ਅਸਲਾਮੁਅਲੈਕੁਮ। ਜਿਸ ਤਰ੍ਹਾਂ ਲਹਿੰਦੇ ਪੰਜਾਬ ਦੇ ਵਿੱਚ ਸੈਲਾਬ ਆਇਆ ਏ, ਫਲੱਡ ਆਇਆ ਏ, ਉਸੇ ਤਰ੍ਹਾਂ ਹੀ ਚੜ੍ਹਦੇ ਪੰਜਾਬ ਦੇ ਵਿੱਚ ਵੀ ਸੈਲਾਬ ਆਇਆ ਏ, ਫਲੱਡ ਆਇਆ ਏ। ਚੜ੍ਹਦੇ ਪੰਜਾਬ ਦੇ ਵਿੱਚ ਕੀ ਹਾਲਾਤ ਨੇ, ਅੱਜ ਦੀ ਆਪਣੀ ਇਸ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ। ਵੀਡੀਓ ਸ਼ੁਰੂ ਕਰਦੇ ਹਾਂ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਜਿਹੜੇ ਵੀਰ, ਭੈਣਾਂ, ਭਰਾ, ਬਜ਼ੁਰਗ ਇਸ ਚੈਨਲ ਤੇ ਨਵੇਂ ਨੇ, ਕਾਈਂਡਲੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਔਰ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦੇਣ। ਵੀਡੀਓ ਸ਼ੁਰੂ ਕਰਦੇ ਹਾਂ, ਗੋ।
ਬਿਆਸ ਦਰਿਆ ਨੇ ਕਈ ਪਿੰਡਾਂ ਦੀ ਇਸ ਵੇਲੇ ਚਿੰਤਾ ਵਧਾਈ ਹੋਈ ਹੈ। ਲੋਕ ਆਪੋ ਆਪਣੇ ਪੱਧਰ ਤੇ ਬੰਨ ਮਜ਼ਬੂਤ ਕਰ ਰਹੇ ਨੇ। ਤਾਂ ਇਸ ਵੇਲੇ ਅਸੀਂ ਆਲੀ ਕਲਾਂ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਲੋਕਾਂ ਦੇ ਵੱਲੋਂ ਬੰਨ ਮਜ਼ਬੂਤ ਕੀਤੇ ਜਾ ਰਹੇ ਨੇ। ਤਾਂ ਇਸ ਤਰੀਕੇ ਦੇ ਨਾਲ ਵੱਡੇ ਵੱਡੇ ਉਹ ਕਹਿ ਲਓ ਕਿ ਇੱਕ ਜਾਲ ਦੇ ਵਿੱਚ ਬੋਰੀਆਂ ਪਾ ਕੇ ਜਿਹੜੀਆਂ ਨੇ ਉਹ ਬੰਨ ਦੇ ਨਾਲ ਲਾਈਆਂ ਜਾ ਰਹੀਆਂ ਨੇ, ਤਾਂ ਕਿ ਬੰਨ ਮਜ਼ਬੂਤ ਰਹਿਣ, ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ। ਲੋਕ ਆਪੋ ਆਪਣੇ ਪੱਧਰ ਤੇ ਲੱਗੇ ਹੋਏ ਨੇ, ਕਿਉਂਕਿ ਹਜ਼ਾਰਾਂ ਏਕੜ ਫਸਲ ਹੈਗੀ ਆ ਜਿਹੜੀ ਇਸ ਵੇਲੇ ਪੱਕਣ ਕੰਢੇ ਪਈ ਆ, ਤਾਂ ਉਹ ਫਸਲ ਇਸ ਵੇਲੇ ਖਤਰੇ ਦੇ ਵਿੱਚ ਆ। ਇਸੇ ਕਰਕੇ ਲੋਕ ਘਰਾਂ ਤੋਂ ਬਾਹਰ ਨਿਕਲੇ ਹੋਏ ਨੇ, ਇਸੇ ਕਰਕੇ ਦਿਨ ਰਾਤ ਇੱਕ ਕਰਕੇ ਬੰਨ ਮਜ਼ਬੂਤ ਕੀਤੇ ਜਾ ਰਹੇ ਨੇ। ਤਾਂ ਸੁਲਤਾਨਪੁਰ ਲੋਧੀ ਦੇ ਕਈ ਪਿੰਡ ਹੈਗੇ ਨੇ ਜਿਹੜੇ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਵਿੱਚ ਆ ਚੁੱਕੇ ਨੇ। ਤਾਂ ਇਹ ਦੇਖੋ ਨੌਜਵਾਨ ਜਿਹੜੇ ਲਗਾਤਾਰ ਲੱਗੇ ਹੋਏ ਨੇ, ਤਾਂ ਪਿੰਡ ਦੇ ਲੋਕ ਆਪਣੇ ਪੱਧਰ ਤੇ ਲੱਗੇ ਹੋਏ ਨੇ। ਤਾਂ ਇਹ ਦਰਿਆ ਦੀ ਇੱਕ ਵਾਰ ਤਸਵੀਰ ਦੇਖ ਲਓ, ਕਿਵੇਂ ਚੜ੍ਹ ਕੇ ਬਿਆਸ ਦਰਿਆ ਇਸ ਵੇਲੇ ਆ ਰਿਹਾ, ਕਿਉਂਕਿ ਪਾਣੀ ਦਾ ਪੱਧਰ ਕਹਿੰਦੇ ਕੱਲ੍ਹ ਥੋੜ੍ਹਾ ਜਿਹਾ ਘਟਿਆ ਸੀਗਾ, ਪਰ ਅੱਜ ਦੁਬਾਰਾ ਤੋਂ ਪਾਣੀ ਦਾ ਪੱਧਰ ਫਿਰ ਤੋਂ ਵਧਣਾ ਜਿਹੜਾ ਉਹ ਸ਼ੁਰੂ ਹੋ ਗਿਆ, ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ਾਂ ਪੈ ਰਹੀਆਂ ਨੇ। ਪੌਂਗ ਡੈਮ ਤੋਂ ਪਾਣੀ ਲਗਾਤਾਰ ਛੱਡਿਆ ਜਾ ਰਿਹਾ ਔਰ ਉਹ ਪਾਣੀ ਜਿਹੜਾ ਉਹ ਬਿਆਸ ਦਰਿਆ ਦੇ ਵਿੱਚ ਆ ਰਿਹਾ। ਤਾਂ ਸਭ ਤੋਂ ਵੱਧ ਮਾਰ ਜਿਹੜੀ ਹੈ ਸੁਲਤਾਨਪੁਰ ਲੋਧੀ ਦੇ ਪਿੰਡਾਂ ਨੂੰ ਵੱਜ ਰਹੀ ਹੈ। ਕਈ ਪਿੰਡ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ ਔਰ ਕਈ ਪਿੰਡਾਂ ਨੂੰ ਪਾਣੀ ਦੀ ਚਪੇਟ ਦੇ ਵਿੱਚ ਆਉਣ ਤੋਂ ਬਚਾਇਆ ਜਾ ਰਿਹਾ। ਇਸੇ ਕਰਕੇ ਕਈ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਏ ਨੇ, ਆਪਣੇ ਟਰੈਕਟਰ ਟਰਾਲੀਆਂ ਲੈ ਕੇ ਆਉਂਦੀਆਂ ਨੇ, ਸਾਰਾ ਸਾਰਾ ਦਿਨ ਇੱਥੇ ਲਾ ਰਹੇ ਨੇ ਤਾਂ ਕਿ ਬੰਨ ਮਜ਼ਬੂਤ ਕੀਤੇ ਜਾਣ। ਤਾਂ ਇਹ ਇੱਕ ਬਹੁਤ ਲੰਬਾ ਬੰਨ ਹੈਗਾ ਜਿਹੜਾ ਆਲੀ ਕਲਾਂ ਦੇ ਨਜ਼ਦੀਕ ਇਸ ਵੇਲੇ ਅਸੀਂ ਹੈਗੇ ਆ, ਜਿਹੜਾ ਪਾਣੀ ਬਿਲਕੁਲ ਬੰਨ ਦੇ ਨਾਲ ਲੱਗ ਚੁੱਕਾ। ਤਾਂ ਇਸ ਵੇਲੇ ਥੋੜ੍ਹਾ ਜਿਹਾ ਹੇਠਾਂ ਹੋਇਆ ਸੀਗਾ ਕੱਲ੍ਹ, ਪਰ ਇੱਕ ਵਾਰ ਦੁਬਾਰਾ ਤੋਂ ਜਿਹੜਾ ਉਹ ਚੜ੍ਹਨਾ ਸ਼ੁਰੂ ਹੋ ਗਿਆ। ਤਾਂ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਨੇ। ਤਾਂ ਸਰਪੰਚ ਸਾਹਿਬ, ਕੀ ਇਸ ਵੇਲੇ ਹਾਲਾਤ ਕੀ ਨੇ, ਕੁਝ ਰਾਹਤ ਮਿਲਦੀ ਨਜ਼ਰ ਆ ਰਹੀ ਹੈ ਕਿ ਨਹੀਂ?
ਹਾਲਾਤ ਹੁਣ ਤੇ ਬਿਲਕੁਲ ਜੀ ਕੁਦਰਤ ਤੇ ਆ। ਜਿਹੜੀ ਅਸੀਂ ਮਿਹਨਤ ਕਰਦੇ ਆ ਨਾ, ਇਹ ਤੇ ਤੁਸੀਂ ਮਾੜੇ ਧਿਆਨ ਮਾਰੋ ਵੀ ਐਡਾ ਛੋਟਾ ਬੰਨ ਐਡੇ ਵੱਡੇ ਦਰਿਆ ਨੂੰ ਡੱਕ ਨਹੀਂ ਸਕਦਾ।
ਜੀ,
ਇਹ ਤੇ ਸਿਰਫ ਨਾ ਹੁਣ ਇੱਕ ਵਾਹਿਗੁਰੂ ਦੇ ਭਰੋਸੇ ਵਾਲੀ ਗੱਲ ਹੀ ਬਣੀ ਖੜੀ ਆ ਤੇ ਹਿੰਮਤ। ਮੈਂ ਵੈਸੇ ਇੱਕ ਗੱਲ ਆਖਦਾ ਵਾਂ ਵੀ ਆਹ ਜਿਹੜੇ ਇਲਾਕੇ ਦੇ ਲੋਕ ਆ ਨਾ, ਧੰਨ ਇਹਨਾਂ ਦੀਆਂ ਮਾਵਾਂ ਤੇ ਧੰਨ ਦੇ ਬੱਚੇ, ਜਿੰਨੇ ਇਹਨਾਂ ਦੇ ਜਿਗਰੇ ਆ। ਮਾੜੇ ਦਿਲ ਵਾਲਾ ਇੱਥੇ ਉਹ ਵੀ ਨਾ ਖਲੋ ਸਕੇ। ਤੇ ਵੇਖੋ ਆਹ ਜਿਹੜਾ ਹੁਣ ਕਰੇਟ ਉੱਪਰ ਆਇਆ, ਸਾਨੂੰ ਇਹਨਾਂ ਦਾ ਚਾਅ ਹੋ ਗਿਆ। ਕਰੇਟ ਸੁੱਟਦੇ ਤਾਂ ਤੀਹ ਫੁੱਟ ਥੱਲੇ ਚੱਲ ਜਾਂਦਾ ਸੀਗਾ।
ਅੱਛਾ।
ਇਹ ਕਰੇਟ ਬੰਨ੍ਹ ਕੇ ਸੌ ਫੁੱਟ ਦਾ ਕਰੇਟ ਹੁੰਦਾ ਵਾ।
ਅੱਛਾ।
ਦੋ ਦੋ ਕਰੇਟ ਬੰਨ੍ਹ ਕੇ ਵੀ ਸੁੱਟਦੇ ਆ।
ਅੱਛਾ।
ਅਸੀਂ ਤੇ ਐਂਡ ਤੱਕ ਕੋਸ਼ਿਸ਼ ਕਰਾਂਗੇ। ਜਿੱਦਾਂ ਹੁਣ ਤੁਹਾਂ ਕਿਹਾ ਵਾ, ਸਾਨੂੰ ਜੋ ਰਿਪੋਰਟ ਆ, ਵੈਸੇ ਤਾਂ ਕੁਦਰਤ ਦੇ ਵੱਸ ਆ, ਪਰ ਉੱਨੀ ਵੀਹ ਤੱਕ ਤਾਂ ਉੱਪਰ ਪੌਂਗ ਡੈਮ 'ਚ ਬਾਰਿਸ਼ ਦੀ ਆ, ਰੋਜ਼ ਦਾ ਲੱਖ ਕੁਛ ਆਉਣ ਡਿਆ ਵਾ।
ਅੱਛਾ।
ਤੇਰਾਂ ਸੌ ਬਿਆਸੀ ਹੋ ਗਿਆ ਵਾ ਉੱਥੇ।
ਠੀਕ ਹੈ।
ਬਿਆਸੀ ਅੱਸੀ ਤੋਂ ਬਾਅਦ ਉਹ ਰਿਸਕ ਨਹੀਂ ਲੈਂਦੇ ਬਹੁਤਾ, ਵੈਸੇ ਚੌਦਾਂ ਸੌ ਤੱਕ ਕਪੈਸਿਟੀ ਹੈਗੀ ਆ।
ਹਾਂ।
ਹੁਣ ਤੇ ਕੁਦਰਤ ਦੇ ਹੱਥ ਡੋਰ ਆ। ਦੂਜੀ ਗੱਲ, ਇੱਕ ਨਹੀਂ ਨਾਂ ਲਵਾਂਗੇ। ਆਹ ਸੰਤ ਬਾਬਾ ਗਿਆਨ ਸਿੰਘ ਜੀ, ਬਾਬੇ ਘੋਲਾ ਸਿੰਘ ਸੇਵਾਦਾਰ, ਸੰਤ ਬਾਬਾ ਤਾਰਾ ਸਿੰਘ ਸਰਹਾਲੀ ਸਾਹਿਬ ਵਾਲੇ ਹੀ ਮੇਨ ਉਹਨਾਂ ਦੇ ਚਰਨ ਸੇਵਕ ਬਾਬਾ ਘੋਲਾ ਸਿੰਘ ਜੀ, ਬਾਬਾ ਸੁੱਖਾ ਸਿੰਘ ਜੀ, ਬਾਬਾ ਸੀਚੇ ਵਾਲੀਏ, ਹੋਰ ਕੋਈ ਵੀ ਮਹਾਂਪੁਰਸ਼ ਜਿੰਨੇ ਵੀ ਲਾਗੇ ਬੰਨੇ ਕਿਸੇ ਦਾ ਨਾਂ ਰਹਿ ਜੇ, ਸੰਗਤਾਂ ਐਨ ਆਰ I ਵੀ ਜਿੰਨੇ ਵਿਚਾਰੇ ਜਿੰਨੀ ਜੋਗੇ, ਕੋਈ ਦੋ ਰੁਪਏ, ਕੋਈ ਪੰਜ ਰੁਪਏ, ਉਹਨਾਂ ਨਾਲ ਬੋਰੇ ਆਉਂਦੇ ਆ, ਉਹਨਾਂ ਨਾਲ ਤਾਰਾਂ ਆਉਂਦੀਆਂ, ਕਿਉਂਕਿ ਅਸੀਂ ਤੇ ਵਿਚਾਰੇ ਅੱਧਾ ਤਾਂ ਰੋਡ ਬੈਠੇ ਜਿਹੜੇ ਇੱਧਰ ਝੋਨੇ ਸੀਗੇ, ਪਰ ਉਹ ਲੋਕ ਮਦਦ ਕਰਨ ਡਏ ਆ ਤੇ ਲੋਕ ਮੁੰਡੇ ਹੌਸਲਾ ਕਰਨ ਡਏ ਆ ਬਹੁਤ ਜ਼ਿਆਦਾ।
ਜੀ, ਹਾਂ ਹੂੰ ਜੀ ਹੂੰ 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 ਹਾਂ ਹੂੰ ਹੂੰ ਇਹ ਕਿੰਨੇ ਕੁ ਪਿੰਡ ਨੇ ਸਰਪੰਚ ਸਾਹਿਬ ਜਿਨ੍ਹਾਂ ਨੂੰ ਮਾਰ ਪੈ ਸਕਦੀ ਹੈ ਇੱਧਰਲੇ ਬੰਨੇ?
ਹਾਂਜੀ, ਇੱਦਾਂ ਜਿੱਦਾਂ ਤੁਸੀਂ ਪਿੱਛੇ ਵੇਖ ਰਹੇ ਹੋ ਬਾਊਪੁਰ ਮਾੜ ਸੁਣਿਆ ਬਹੁਤ ਖਬਰਾਂ, ਉਹ ਤੇ ਬਹੁਤ ਕਾਫੀ ਏਰੀਆ ਡੁੱਬ ਗਿਆ।
ਹਾਂਜੀ ਹਾਂ
ਹੁਣ ਸਾਡਾ ਜਿਹੜਾ ਨਾ ਇਹਦੇ ਵਿੱਚ ਪੰਦਰਾਂ ਵੀਹ ਪਿੰਡ ਵਾ ਘੱਟੋ ਘੱਟ, ਜੇ ਮੈਂ ਸਿੱਧਾ ਨਾਮ ਵੀ ਲਵਾਂ ਨਾ, ਸਦੁੱਲਾਪੁਰ ਚੱਕ, ਹਸੈਨਪੁਰ, ਬੂਲੇ, ਆਲੀ ਕਲਾਂ, ਆਲੀ ਖੁਰਦ, ਸਿੰਘਪੁਰ, ਤਾਂ ਗਾਮੇਵਾਲ, ਜਾਮੇਵਾਲ, ਆਪਣੇ ਬਾਕਰਕੇ, ਸਰੂਵਾਲ, ਸ਼ੇਖ ਮੰਗਾ, ਭਰੋਆਣਾ, ਟਿੱਬੀ, ਮਨੂ ਮਾਸੀ, ਵਿੱਚ ਪਿੰਡ ਬਹੁਤ ਆ ਜ਼ਿਆਦਾ ਜਿਹੜੇ ਗੈਰਵਾਦ ਵੀ ਹੈਗੇ ਗੁੱਦੇ ਤੱਕ, ਗੈਰਵਾਦ ਨਹੀਂ ਵਗਦੇ ਆ, ਬੇਚਰਾਗ ਵਾ ਇਹਨਾਂ ਦਰਿਆ ਦੀ ਮਾਰਦੇ ਹੋਏ।
ਅੱਛਾ ਅੱਛਾ ਹਾਂ ਹੂੰ ਹੂੰ ਅੱਛਾ ਹੂੰ ਠੀਕ ਹੈ ਹੂੰ ਹੂੰ ਅੱਛਾ ਹਾਂ
ਇਸ ਕਰਕੇ ਸਾਡੇ ਹਿਸਾਬ ਨਾਲ ਪੈਂਤੀ ਚਾਲੀ ਹਜ਼ਾਰ ਕਿੱਲਾ ਜਿਹੜਾ ਝੋਨਾ ਲੱਗਾ ਵਾ, ਸਿਰਫ ਇਹਦੇ ਕਰਕੇ, ਸੰਗਤ ਦਾ ਕਰਕੇ, ਸੰਤਾਂ ਮਹਾਂਪੁਰਸ਼ਾਂ ਦੀ ਤੇ ਹਿੰਮਤ ਨਾਲ ਜੇ ਬਾਜੇ ਤੇ ਆ ਬਹੁਤ।
ਅੱਛਾ ਹੂੰ ਹੂੰ ਇਹ ਕਿੰਨੇ ਕਿਲੋਮੀਟਰ ਦਾ ਹੈਗਾ ਬੰਨ ਇਹ?
ਇਹ ਵੀਹ ਕਿਲੋਮੀਟਰ ਤੱਕ ਬੰਨ ਹੋਊਗਾ ਲਗਭਗ।
ਅੱਛਾ, ਇਹ ਸਾਰਾ ਫਿਰ ਮਜ਼ਬੂਤ ਕੀਤਾ ਸਰਪੰਚ ਸਾਹਿਬ?
ਆ ਉਹ ਅਲੱਗ ਅਲੱਗ ਸੰਗਤਾਂ ਲੱਗੀਆਂ ਜੀ।
ਅੱਛਾ
ਜਿੱਦਾਂ ਅਸੀਂ ਨਾ ਮੰਨ ਲਾ ਉਹਨਾਂ ਤਾਂ ਅਸੀਂ ਪਹਿਲਾਂ ਬੰਦੇ ਰਲ ਕੇ ਪੰਜ ਸੱਤ ਦਸ ਵੀਹ ਬੰਦੇ ਨਾਲ ਸੰਗਤ ਨੇ ਸਾਥ ਦਿੱਤਾ, ਹੁਣ ਅਸੀਂ ਵੰਡੇ ਏਰੀਏ।
ਹਾਂ ਅੱਛਾ ਅੱਛਾ
ਜਿੱਦਾਂ ਸਦੁੱਲਾਪੁਰ ਦੇ ਉੱਪਰ ਆ ਵੀ ਆਹ ਗਰੁੱਪ ਲੱਗਾ, ਥੱਲੇ ਕੋਈ ਗਰੁੱਪ ਲੱਗਾ, ਇਹਨਾਂ ਵੀਹਾਂ ਕਿੱਲਿਆਂ ਪੰਜਾਂ ਪੰਜਾਂ ਦੋ ਦੋ ਮੀਲਾਂ ਤੇ ਬੰਦੇ ਲੱਗੇ ਅਲੱਗ ਅਲੱਗ।
ਹੂੰ ਹੂੰ
ਜਿੱਧਰ
ਅੱਛਾ, ਇਹ ਤਾਂ ਜਿਵੇਂ ਹੁਣ ਇੱਥੇ ਤੱਕ ਪਾਣੀ ਨਜ਼ਰ ਆ ਰਿਹਾ, ਤਾਂ ਕੱਲ ਉੱਪਰ ਤੱਕ ਆ ਗਿਆ ਸੀਗਾ?
ਕੱਲ੍ਹ ਉੱਪਰ ਤੱਕ ਆ ਆ ਗਿਆ ਸੀ, ਪਰ ਜਿੰਨਾ ਹੁਣ ਵਾ ਨਾ, ਜਿੰਨਾ ਪਹਿਲਾਂ ਦੋ ਤਿੰਨ ਵਾਰ ਵਗ ਗਿਆ ਵਾ।
ਹਾਂ ਅੱਛਾ
ਮਤਲਬ ਜਿਹੜਾ ਤੁਹਾਨੂੰ ਅੱਗੇ ਮੈਂ ਗੱਲ ਕੀਤੀ ਸੀ ਵੀ ਆਪਾਂ ਨੂੰ ਸਾਨੂੰ ਰਿਪੋਰਟ ਆਉਂਦੀ ਆ ਦਸੂਹੇ ਦੀ, ਦਸੂਹੇ ਤੋਂ ਬਾਅਦ ਸਾਡੇ ਕੋਲ ਕੋਈ ਗੇਜ ਨਹੀਂ ਹੈਗੀ।
ਹੂੰ ਅੱਛਾ ਅੱਛਾ
ਦਸੂਹੇ ਤੋਂ ਥੱਲੇ ਇੱਕ ਆਉਂਦੀ ਆ ਢਿਲਵਾਂ, ਉਹ ਉਹਨਾਂ ਇੱਕ ਨਾ ਹੋ ਕੇ ਅੱਜ ਉਦੋਂ ਦੋ ਹਜ਼ਾਰ ਤਿੰਨ ਹਜ਼ਾਰ ਵੱਧ ਜਾਣਾ ਵਾ।
ਅੱਛਾ ਅੱਛਾ
ਇਹਨਾਂ ਸਾਨੂੰ ਆ ਵਾਹਿਗੁਰੂ ਕਿਰਪਾ ਕਰੇ ਸਾਡਾ ਬੰਨ ਇੰਨਾ ਆ ਸਭ ਲੰਘ ਜੂਗਾ, ਪਰ ਸਾਡੇ ਦਿਲ ਨੂੰ ਖਦਸ਼ਾ ਜ਼ਿਆਦਾ ਆ ਵੀ ਜੇ ਜ਼ਿਆਦਾ ਬਾਰਿਸ਼ ਹੋ ਗਈ, ਕਿਉਂਕਿ ਉਹਨਾਂ ਸੱਠਿਆ ਛੱਡਿਆ ਵਾ ਸੱਠ ਹਜ਼ਾਰ ਕਿਊਸਕ ਤੇ ਨਾਲ ਚੱਕੀ ਦਰਿਆ ਤੋਂ ਰਲ ਮਿਲ ਕੇ ਜਿਹੜਾ ਇੱਕ ਇੱਕ ਪੱਚੀ ਛੱਬੀ ਹੋਇਆ ਵਾ, ਤੇ ਜੇ ਉਹਨਾਂ ਦੀ ਮਜਬੂਰੀ ਹੋ ਗਈ ਛੱਡਣਾ ਹੀ ਲੱਖ ਪੈ ਗਿਆ, ਸਵਾ ਲੱਖ ਪੈ ਗਿਆ, ਤੇ ਨਾਲ ਥਾਂ ਰਲ ਗਿਆ, ਫੇਰ ਔਖਾ, ਫੇਰ ਬੰਨ ਦੀ ਕਪੈਸਿਟੀ ਨਹੀਂ ਕਿਸੇ ਦੀ।
ਅੱਛਾ ਹਾਂ ਹੂੰ ਹਾਂ ਹਾਂ ਫੇਰ ਔਖਾ ਹੋ ਜਾਣਾ।
ਹਾਂਜੀ,
ਹੂੰ ਅੱਛਾ ਰਛਪਾਲ ਭਾਜੀ, ਜਿਵੇਂ ਕਈ ਦਿਨ ਹੋ ਗਏ ਨੇ ਇੱਥੇ ਬੰਨ ਮਾਰਦਿਆਂ, ਤਾਂ ਜਿਵੇਂ ਪਾਣੀ ਦਾ ਪੱਧਰ ਤਾਂਹ ਨੂੰ ਆਉਂਦਾ ਤਾਂ ਇਹ ਬਿਲਕੁਲ ਨਾਲ ਉੱਪਰ ਲੱਗ ਜਾਂਦਾ। ਇਹ ਹੁਣ ਇਸ ਵੇਲੇ ਜਿੰਨਾ ਪਾਣੀ ਹੈਗਾ ਤਾਂ ਇਹਦੀ ਕਪੈਸਿਟੀ ਝੱਲ ਸਕਦਾ ਇਹ ਬੰਨ?
ਵੇਖੋ ਜੀ, ਅੱਗੇ ਇੱਕ ਲੱਖ ਤੇ ਪੱਚੀ ਹਜ਼ਾਰ ਪਾਣੀ ਜਿਹੜਾ ਵਾ ਇਸ ਬੰਨ੍ਹ ਨੇ ਝੱਲਿਆ ਸੀ, ਪਰ ਜਿਹੜਾ ਹੁਣ ਅੱਜ ਦੀ ਜੋ ਰਿਪੋਰਟ ਆਉਣ ਡਈ ਆ ਕਿ ਸਾਨੂੰ ਕਹਿੰਦੇ ਕਿ ਇੱਕ ਲੱਖ ਸਤਾਈ ਹਜ਼ਾਰ ਪਾਣੀ ਜਿਹੜਾ ਵਾ ਇੱਥੇ ਪਹੁੰਚ ਸਕਦਾ ਰਾਤ ਨੂੰ।
ਅੱਛਾ ਹਾਂ
ਤੇ ਚਲੋ ਮਹਾਰਾਜ ਦੀ ਕਿਰਪਾ ਰਵੇ, ਵਾਹਿਗੁਰੂ ਦੀ ਮਿਹਰ ਰਵੇ ਤੇ ਸੰਗਤ ਦੇ ਨਾਲ ਸੰਯੋਗ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਇਹ ਵੀ ਪਾਣੀ ਜਿਹੜਾ ਵਾ ਜਿੱਦਾਂ ਜਿਵੇਂ ਪਹਿਲਾਂ ਲੰਘਿਆ ਉਵੇਂ ਹੀ ਇਹਨੂੰ ਪਾਣੀ ਨੂੰ ਮਿੱਟੀ ਪਾ ਕੇ ਬੋਰੇ ਲਾ ਕੇ ਉਹ ਵੀ ਪਾਣੀ ਅੱਗੇ ਲੰਘ ਜੇ ਤੇ ਵਾਹਿਗੁਰੂ ਕਿਰਪਾ ਕਰੇ ਜਿਹੜੀ ਪਿੱਛੇ ਹਿਮਾਚਲ ਦੇ ਵਿੱਚ ਡੈਮ ਦੇ ਵਿੱਚ ਬਾਰਿਸ਼ ਰੁਕ ਜੇ ਤੇ ਫਿਰ ਸਾਡਾ ਜਿਹੜਾ ਵਾ ਉਹ ਬਚਾਅ ਹੋ ਸਕਦਾ।
ਹੂੰ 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 ਹੂੰ
ਤੇ ਜਾਂ ਜਿਹੜਾ ਥੋੜ੍ਹਾ ਜਿਹਾ ਕਿ ਹਰੀ ਹਰੀਕਿਆਂ ਤੋਂ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਨਾ ਰੋਕਣ, ਜਿੰਨਾ ਕੁ ਇੱਥੋਂ ਚੱਲਦਾ ਚੱਲਦਾ ਪਾਣੀ ਆ ਉਹਨੂੰ ਅੱਗੇ ਰਿਲੀਜ਼ ਕਰੀ ਜਾਣ ਤੇ ਫਿਰ ਸਾਡਾ ਬਚਾਅ ਹੋ ਸਕਦਾ ਵਾ।
ਹੂੰ ਹੂੰ
ਵਿੱਚੋਂ ਉਹਨਾਂ ਨੇ ਵੀ ਸਾਥ ਦਿੱਤਾ ਸੀ ਕਿ ਥੋੜ੍ਹਾ ਜਿਹਾ ਪਾਣੀ ਉਹਨਾਂ ਨੇ ਦੋ ਕੁ ਦਿਨ ਉਹਨਾਂ ਨੇ ਲੱਖ ਪਾਣੀ ਤੱਕ ਰਿਲੀਜ਼ ਕਰ ਦਿੱਤਾ ਸੀ ਤੇ ਸਾਡਾ ਥੋੜ੍ਹਾ ਬਚਾਅ ਹੋ ਗਿਆ।
ਹੂੰ ਅੱਛਾ ਹਾਂ
ਬਾਕੀ ਜੋ ਸੰਗਤਾਂ ਨੇ ਸੰਯੋਗ ਦੇ ਨਾਲ ਜੋ ਮਿੱਟੀ ਪਾਉਂਦੇ ਉਹਦੇ ਨਾਲ, ਤਾਂ ਹਾਂਜੀ ਉੱਦਾਂ ਬਚਾਅ ਔਖਾ ਜੀ।
ਹੂੰ ਜਿਵੇਂ ਪਾਰ ਦਰਿਆ ਤੋਂ ਪਾਰ ਸੀਗੀਆਂ ਜ਼ਮੀਨਾਂ, ਉਹਨਾਂ ਦੇ ਕੀ ਹਾਲਾਤ ਨੇ?
ਵੇਖੋ ਜੀ, ਉਹ ਜਿਹੜੇ ਜ਼ਮੀਨਾਂ ਜਿੱਦਾਂ ਸਾਡੇ ਪਰਿਵਾਰ ਦੀ ਜ਼ਮੀਨ ਸੀ ਦੋ ਸੌ ਕਿੱਲਾ, ਉਹਨਾਂ ਦਾ ਆਪਣਾ ਬੰਨ ਸੀ ਉਹਦੇ ਘੇਰੇ ਘੇਰੇ, ਤੇ ਉਹ ਜਿਹੜਾ ਬੰਨ ਟੁੱਟ ਗਿਆ ਵਾ, ਉਹ ਦੋ ਸੌ ਕਿੱਲਾ ਜ਼ਮੀਨ ਖਰਾਬ ਹੋ ਗਈ ਆ।
ਅੱਛਾ। ਹਾਂ ਹਾਂ
ਪਿੱਛੇ ਜਿਹੜੇ ਤੁਸੀਂ ਵੇਖਿਆ ਹੀ ਆ ਬਾਊਪੁਰ ਸੋਲਾਂ ਪਿੰਡ ਅਠਾਰਾਂ ਪਿੰਡ ਉਹਦੇ ਵਿੱਚ ਹੀ ਪੈਂਦੇ, ਉਹਦੇ ਚਾਰ ਚੁਫੇਰੇ ਦਰਿਆ ਵਾ, ਇੱਕ ਟਾਪੂ ਨੁਮਾ ਪਿੰਡ ਉਹਨਾਂ ਨੂੰ ਕਹਿ ਦਿੰਦੇ ਆ, ਉਹ ਵੀ ਜਿਹੜੇ ਆ ਉੱਥੇ ਬਹੁਤ ਨੁਕਸਾਨ ਹੋ ਗਿਆ ਵਾ।
ਹਾਂ ਹੂੰ ਹੂੰ
ਜਿੰਨੇ ਵੀ ਆਰਜੀ ਬੰਨ ਆ ਲਗਭਗ ਮੁੰਡਾ ਪਿੰਡ ਸਾਰੇ ਹੀ ਜਿਹੜੇ ਬੰਨ ਵਾ ਟੁੱਟ ਕੇ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ ਵਾ।
ਹੂੰ
ਇਹ ਸੰਗਤ ਦੀ ਮਿਹਰ ਦੇ ਨਾਲ ਜਿਹੜਾ ਵਾ ਇਹ ਤੀਹ ਪੈਂਤੀ ਪਿੰਡ ਤਾਂ ਬਚੇ ਆ ਕਿ ਇਹ ਸੰਗਤ ਜਿਹੜੀ ਆ ਉਦੋਂ ਦੀ ਬਹੁਤ ਰਲ ਕੇ ਪਿੰਡਾਂ ਦੀ ਸਹਿਯੋਗ ਦੇਣ ਦੀ ਆ ਤੇ ਮਿੱਟੀ ਪਾਉਣ ਦੀ, ਸੰਤ ਮਹਾਂਪੁਰਸ਼ਾਂ ਦਾ ਬਹੁਤ ਵੱਡਾ ਸਹਿਯੋਗ ਆ, ਉਹਦੇ ਨਾਲ ਹੀ ਉਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਬੰਨ ਬਚਿਆ ਵਾ।
ਹੂੰ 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 ਇਹ ਫਿਰ ਜਿੰਨੇ ਨੌਜਵਾਨ ਨਜ਼ਰ ਆ ਰਹੇ ਨੇ ਸਾਰੇ ਪੈਂਤੀ ਪਿੰਡਾਂ ਤੋਂ ਆਏ ਹੋਏ ਨੇ?
ਹਾਂਜੀ, ਸਾਰੇ ਪਿੰਡਾਂ ਤੋਂ ਆਏ ਆ, ਬਾਕੀ ਸੰਗਤ ਜਿਹੜੀ ਆ ਉਹ ਮਹਾਂਪੁਰਸ਼ ਲੈ ਕੇ ਆਉਂਦੇ ਆ ਉਹਨਾਂ ਦੇ।
ਠੀਕ ਹੈ।
ਹਾਂਜੀ,
ਮਾਝੇ ਮਾਝੇ ਆਉਂਦੇ।
ਹੂੰ ਬਾਬਾ ਜੀ, ਤੁਸੀਂ ਵੀ ਲਗਾਤਾਰ ਦੇਖ ਰਹੇ ਹੋ ਇੱਧਰ, ਕਿ ਤੁਹਾਨੂੰ ਦੇਖ ਕੇ ਸਥਿਤੀ ਕੀ ਨਜ਼ਰ ਆ ਰਹੀ ਹੈ, ਕਿ ਬਚਾਅ ਰਹੂਗਾ ਜੀ?
ਇਹ ਤਾਂ ਰੱਬ ਦੀ ਵੱਸ ਆ ਜੀ।
ਹਾਂ
ਹਾਂ, ਕੋਈ ਨਹੀਂ, ਵਾਹਿਗੁਰੂ ਭਲਾ ਹੀ ਕਰੂਗਾ ਜੀ। ਸੰਗਤ ਕੋਸ਼ਟ ਕਰਨ ਡਈ ਆ, ਮਹਾਰਾਜ ਲਾਊਗਾ ਭਾਗ ਜੀ।
ਹੂੰ ਲਗਾਤਾਰ ਲੱਗੇ ਹੋਏ ਨੇ।
ਹਾਂ, ਚੰਗਾ ਖਾਲਸਾ।
ਤਾਂ ਬਾਬਾ ਜੀ ਵੀ ਸਾਡੇ ਨਾਲ ਨੇ। ਤਾਂ ਬਾਬਾ ਜੀ, ਤੁਸੀਂ ਪਿੱਛੇ ਵੀ ਦੇਖ ਕੇ ਆਏ ਹੋ, ਕਈ ਜਗ੍ਹਾ ਦੇ ਉੱਪਰ ਤਾਂ ਮੈਨੂੰ ਲੱਗਦਾ ਬਿਲਕੁਲ ਨਾਲ ਨਾਲ ਟੱਚ ਹੋਣ ਲੱਗ ਗਿਆ ਪਾਣੀ।
ਗੱਡੀ ਨਹੀਂ ਹੋਣੀ ਕੋਈ।
ਬਾਬਾ ਜੀ, ਬਸ ਮਹਾਰਾਜ ਦੀ ਕਿਰਪਾ ਦੇ ਨਾਲ ਇਹਨੂੰ ਉਦੋਂ ਦਾ ਸੰਗਤ ਡੱਕੀ ਜਾਂਦੀ ਆ, ਪਰਮੇਸ਼ਰ ਆਪ ਵੀ ਸਹਾਈ ਹੋਣ ਦਿਆ ਤੇ ਹੁਣ ਵੀ ਮਹਾਰਾਜ ਕਿਰਪਾ ਰੱਖੂਗਾ, ਚੜ੍ਹਦੀ ਕਲਾ 'ਚ ਰਹੂਗਾ।
ਹੂੰ
ਸੰਗਤ ਵੱਧ ਚੜ੍ਹ ਕੇ ਸਹਿਯੋਗ ਦੇਵੇ, ਸਾਰੇ ਸਿੰਘ ਦੇਣ, ਜਿਹੜੀ ਵੀ ਕੋਈ ਸੰਗਤ ਆ ਉਹ ਆਵੇ ਤੇ ਆ ਕੇ ਸੇਵਾ ਕਰੇ, ਚੜ੍ਹਦੀ ਕਲਾ 'ਚ।
ਹਾਂ ਹੂੰ ਹੂੰ ਜੀ
ਇੱਕ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਜੀ, ਜਿੱਦਾਂ ਇਹ ਨਾ ਸਾਡੇ ਕੋਲ ਜੋ ਅਸੀਂ ਨੈਟ ਨੋਟ 'ਤੇ ਵੇਖਦੇ ਆ, ਸਾਡੇ ਮੁੰਡੇ ਵੇਖਦੇ ਆ, ਮਤਲਬ ਵੀ ਸਰਕਾਰ ਜਿਹੜੀ ਆ ਨਾ ਇਹ ਚੌਦਾਂ ਸੌ ਫੁੱਟ ਤੱਕ ਲੈਵਲ ਆ ਇਹਦਾ ਪਾਣੀ ਦਾ ਦੱਸਦੇ ਆ ਜੀ।
ਹੂੰ
ਜਿੱਦਾਂ ਹੁਣ ਚੌਦਾਂ ਤੇਰਾਂ ਸੌ ਬਿਆਸੀ ਹੋ ਗਿਆ ਨਾ, ਅਤੇ ਸਰਕਾਰ ਜੋ ਅਸੀਂ ਵੇਖਦੇ ਹਾਂ ਕਿ ਹਰ ਵਾਰੀ ਡਾਟੇ ਉਹ ਸੌ ਫੁੱਟ ਇਹਨੂੰ ਪਾਣੀ ਨੂੰ ਯੂਜ਼ ਕਰਦੀ ਆ, ਅਤੇ ਜਿਹੜਾ ਬਾਕੀ ਪਾਣੀ ਆ ਉਹ ਇਹਦੇ ਵਿੱਚ ਹੀ ਰਹਿੰਦਾ ਵਾ ਹੈਡ ਦੇ ਵਿੱਚ, ਆਪਣੇ ਡੈਮ ਦੇ ਵਿੱਚ, ਪੌਂਗ ਡੈਮ ਦੇ ਵਿੱਚ।
ਹੂੰ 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 ਅੱਛਾ। ਹਾਂ। ਅੱਛਾ।
ਮੰਨ ਲਓ ਕਿ ਉਹਨਾਂ ਥੋੜ੍ਹਾ ਜਿਹਾ ਲੈਵਲ ਉਹ ਪਹਿਲਾਂ ਥੋੜ੍ਹਾ ਡਾਊਨ ਰੱਖਣ ਨਾ ਅਤੇ ਹੜ੍ਹਾਂ ਦੇ ਨਾਲ ਨਜਿੱਠਿਆ ਜਾ ਸਕਦਾ ਵਾ।
ਹਾਂ। ਹੂੰ
ਬਾਕੀ ਜਿਹੜੀ ਇਹਦੇ ਵਿੱਚ ਬਹੁਤ ਜ਼ਿਆਦਾ ਛਿਲਟ ਭਰ ਗਈ ਆ ਇਹ ਦਰਿਆਵਾਂ ਦੇ ਵਿੱਚ ਜਾਂ ਹਰੀਕੇ ਝੀਲ ਦੇ ਵਿੱਚ, ਕਿਉਂਕਿ ਜਦੋਂ ਅਸੀਂ ਹਰੀਕੇ ਜਾ ਕੇ ਪਤਾ ਕਰਦੇ ਉਹ ਕਹਿ ਦਿੰਦੇ ਆ ਕਿ ਸਾਡੇ ਕੋਲ ਪਾਣੀ ਜਿਹੜਾ ਜੋ ਅਸੀਂ ਡਾਟਾ ਪਿਛਲਾ ਦਿੰਦੇ ਉਹ ਕਹਿੰਦੇ ਸਾਡੇ ਕੋਲ ਪਾਣੀ ਪਹੁੰਚ ਨਹੀਂ ਰਿਹਾ।
ਹੂੰ ਹੂੰ
ਉਹ ਕਿਉਂ ਨਹੀਂ ਪਹੁੰਚ ਰਿਹਾ?
ਅੱਛਾ।
ਕਿਉਂਕਿ ਇਹਦੇ ਵਿੱਚ ਜ਼ਿਆਦਾ ਮਿੱਟੀ ਭਰੀ ਆ।
ਹਾਂ।
ਜਦੋਂ ਤੋਂ ਲੈ ਕੇ ਇਹ ਹੈਡ ਬਣੇ ਆ ਜਾਂ ਇਹ ਡੈਮ ਬਣੇ ਆ ਨਾ, ਉਹਨਾਂ ਨੇ ਮਤਲਬ ਇਹ ਇਹਦੀ ਕੋਈ ਵੀ ਖਲਾਈ ਨਹੀਂ ਹੋਈ, ਕੁਛ ਨਹੀਂ ਹੋਇਆ, ਜਿਹਦੇ ਨਾਲ ਦਰਿਆ ਉੱਚੇ ਹੋ ਗਏ ਆ।
ਹੂੰ ਹੂੰ ਹਾਂ।
ਜ਼ਮੀਨ ਤੋਂ ਪੰਜ ਸੱਤ ਫੁੱਟ ਜਿਹੜਾ ਵਾ ਦਰਿਆ ਉੱਚਾ ਚੱਲਣ ਦਿਆ ਵਾ, ਅਤੇ ਜੋ ਕਿ ਦਰਿਆ ਪਹਿਲਾਂ ਨੀਵਾਂ ਹੁੰਦਾ ਸੀ, ਹੁਣ ਇਹ ਜਦੋਂ ਵੀ ਕੰਢਾ ਜਦੋਂ ਖੋਰਾ ਲੱਗਦਾ ਵਾ, ਆਹ ਜਿਹੜੇ ਛੋਟਾ ਜਿਹਾ ਸਾਡਾ ਇੱਕ ਵੱਟ ਜਿਹੀ ਬਣਾਈ ਆ, ਇਹ ਜਦੋਂ ਟੁੱਟਦੀ ਆ ਅਤੇ ਇਹ ਬਹੁਤ ਵੱਡੀ ਤਬਾਹੀ ਮਚਾ ਦਿੰਦੀ ਆ।
ਹੂੰ ਹੂੰ ਹਾਂ ਹਾਂ ਹੂੰ ਹੂੰ
ਇਹਦੇ ਨਾਲ ਵੱਡੇ ਜਿਹੜੇ ਤੁਸੀਂ ਬੰਨ ਉਹ ਵੀ ਨੁਕਸਾਨੇ ਜਾਂਦੇ ਆ।
ਹੂੰ ਹੂੰ
ਜੇ ਕਿਤੇ ਸਰਕਾਰ ਇਹ ਮਤਲਬ ਇਹਦੇ ਵਿੱਚੋਂ ਮਿੱਟੀ ਕੱਢ ਕੇ ਅਤੇ ਇਹਦੇ ਸਾਈਡਾਂ 'ਤੇ ਵੱਡੇ ਤੁਸੀਂ ਬੰਨ ਬਣਾ ਕੇ ਇਹਨੂੰ ਪੱਕਾ ਕਰ ਦੇਣ, ਬੰਨਾਂ ਨੂੰ ਪੱਥਰ ਲਾ ਦੇਣ, ਅਤੇ ਇਹ ਜਿਹੜਾ ਵਾ ਹੜ੍ਹਾਂ ਤੋਂ ਬਚਾਅ ਹੋ ਸਕਦਾ ਆਉਣ ਵਾਲੇ ਟਾਈਮ ਵਿੱਚ।
ਹੂੰ ਹੂੰ ਹੂੰ
ਪਰ ਸਰਕਾਰ ਨੇ ਇੰਨੇ ਸਾਲਾਂ ਤੋਂ ਹੜ੍ਹਾਂ ਦੇ ਮੁਆਵਜ਼ੇ ਵੀ ਦੇ ਦਿੰਦੀ ਆ, ਬਹੁਤ ਵੱਡੇ ਨੁਕਸਾਨ ਹੋ ਜਾਂਦੇ ਆ, ਪਰ ਕਦੀ ਵੀ ਇਸ ਚੀਜ਼ ਦਾ ਧਿਆਨ ਨਹੀਂ ਦਿੱਤਾ।
ਹੂੰ ਹੂੰ
ਇਹਨੂੰ ਕੋਈ ਨਹਿਰੀ ਰੂਪ ਦਿੱਤਾ ਜਾ ਸਕਦਾ ਵਾ।
ਹੂੰ
ਹੋਰ ਗੱਲ ਵੀ ਆ ਕਿ ਇੱਕ ਜਿੰਨਾ ਵੀ ਆਪਣੇ ਇੱਕ ਰੌਲਾ ਪੂਰਾ ਪੰਜਾਬ ਦੇ ਵਿੱਚ ਪਾਇਆ ਜਾ ਰਿਹਾ ਕਿ ਪੰਜਾਬ ਰਾਜਸਥਾਨ ਬਣ ਜਾ ਰਿਹਾ, ਪਰ ਉਹਦਾ ਕੋਈ ਹੱਲ ਥੋੜ੍ਹੀ ਕਰ ਰਹੀ ਹੈ ਸਰਕਾਰ।
ਹੂੰ
ਸਿਰਫ ਇੱਕ ਰੌਲਾ ਪਾਇਆ ਜਾਂਦਾ, ਉਹਦਾ ਮੁੱਦੇ ਦੇ ਨਾਂ 'ਤੇ ਇਲੈਕਸ਼ਨਾਂ ਲੜੀਆਂ ਲ ਜਾਂਦੀਆਂ ਵਾ ਅਤੇ ਪੰਜਾਬ ਦੇ ਵਿੱਚ ਪਾਣੀ ਖਤਮ ਹੋ ਜਾਣਾ ਵਾ, ਅਸੀਂ ਇੱਦਾਂ ਕਰਨ ਲੱਗੇ, ਉੱਦਾਂ ਕਰਨ ਲੱਗੇ ਆ।
ਹੂੰ
ਕੋਈ ਵੀ ਸਰਕਾਰਾਂ ਨੇ ਜਿਹੜੀਆਂ ਪੁਰਾਣੀਆਂ ਨਹਿਰਾਂ ਨਿਕਲੀਆਂ ਉਹੀ ਨਹਿਰਾਂ ਵਾ, ਸਿਰਫ ਜੇ ਕਿ ਇੱਕ ਨਹਿਰ ਇੱਥੋਂ ਵੀ ਨਿਕਲ ਸਕਦੀ ਢਿਲਵਾਂ ਤੋਂ ਜਾਂ ਪਿੱਛੇ ਦਸੂਹੇ ਤੋਂ ਕੱਢ ਕੇ, ਦੋਨਾਂ ਏਰੀਆ ਸਭ ਤੋਂ ਜ਼ਿਆਦਾ ਜਿਹੜਾ ਵਾ ਸੁੱਕਾ ਏਰੀਆ ਮੰਨਿਆ ਜਾਂਦਾ ਵਾ, ਟਿੱਬਿਆਂ ਵਾਲਾ ਏਰੀਆ, ਉਹਨਾਂ ਨੂੰ ਪਾਣੀ ਦਿੱਤਾ ਜਾਵੇ।
ਹੂੰ
ਤੇ ਜਿਹੜਾ ਵੀ ਆ ਮੀਂਹ ਦਾ ਵਾਧੂ ਪਾਣੀ ਆ ਨਾ, ਉਹਨਾਂ ਰਾਜਸਥਾਨ ਵਾਲੀ ਜਾਂ ਉਹ ਨਹਿਰ ਤੋਂ ਵਾਧੂ ਪਾਣੀ ਵੀ ਉਹਨਾਂ ਨੂੰ ਮਿਲ ਕੇ ਤੇ ਇੱਕ ਉਹਨਾਂ ਦਾ ਹੱਲ ਹੋ ਸਕਦਾ ਵਾ, ਤੇ ਇਹ ਨਹਿਰ ਹੜ੍ਹਾਂ ਤੋਂ ਵੀ ਨਜਿੱਠਿਆ ਜਾ ਸਕਦਾ ਵਾ।
ਹੂੰ
ਇਹਨੂੰ ਨਹਿਰੀ ਨਹਿਰੀ ਰੂਪ ਦੇ ਦੇਣ। ਜਿਹੜੇ ਆ ਖੋਰੇ ਲੱਗਦੇ ਆ, ਜੇ ਕਿਤੇ ਇਹੀ ਦਰਿਆ ਸਿੱਧਾ ਹੋ ਜੇ ਨਾ ਨਹਿਰ ਵਾਂਗੂ, ਹੁਣ ਆਪਾਂ ਨਹਿਰ ਦੇ ਵੇਖਿਆ ਕਿੰਨਾ ਕੁ ਵੱਡਾ ਕੋਈ ਬੰਨ ਹੁੰਦਾ ਤੇ ਕਿੰਨਾ ਨਹਿਰ ਦੇ ਵਿੱਚ ਪਾਣੀ ਚੱਲ ਜਾਂਦਾ ਵਾ, ਇਹਨੂੰ ਵੀ ਸਿੱਧਾ ਕੀਤਾ ਜਾਵੇ ਨਾ ਦਰਿਆ ਨੂੰ, ਤੇ ਇਹੀ ਪਾਣੀ ਜਿਹੜਾ ਵਾ ਨਹਿਰ ਆਹ ਜਿਹੜੇ ਬੰਨਾਂ ਨੂੰ ਖੋਰੇ ਲੱਗਦੇ ਆ ਜਾਂ ਜ਼ਮੀਨਾਂ ਨੂੰ ਖੋਰੇ ਲੱਗਦੇ, ਢਾਹ ਲੱਗਦੀ ਆ, ਉਹ ਹਟ ਸਕਦੀ ਆ।
ਹੂੰ ਹਾਂ ਹੂੰ ਹੂੰ ਹੂੰ
ਕਿਉਂਕਿ ਦਰਿਆ ਦਾ ਪਾਣੀ ਸੱਪ ਵਾਲ ਖਾਂਦਾ ਵਾ, ਜਿਹੜੇ ਬੰਨੇ ਜਾ ਕੇ ਵੱਜਦਾ ਉਧਰ ਖੋਰਾ ਲਾ ਦਿੰਦਾ ਵਾ, ਇੱਕ ਬੰਨੇ ਉਹ ਰੇਤਾ ਜਮ੍ਹਾਂ ਕਰ ਦਿੰਦਾ ਵਾ ਤੇ ਜ਼ਮੀਨਾਂ ਖੋਰੀ ਜਾਂਦਾ, ਕਦੀ ਇਹ ਕਿਸੇ ਬੰਨੇ ਚੱਲ ਜਾਂਦਾ, ਕਦੀ ਕਿਸੇ ਬੰਨੇ।
ਹਾਂ ਹੂੰ ਹੂੰ ਹੋਰੀ ਜਾਂਦਾ। ਰਿਸ਼ਪਾਲ ਜੀ, ਇੱਕ ਹੋਰ ਵੀ ਲੋਕ ਸਵਾਲ ਕਰਦੇ ਨੇ, ਇਹ ਜ਼ਮੀਨਾਂ ਦਰਿਆਈ ਨੇ ਕਿ ਜਾਂ ਮਾਲਕੀ ਨੇ? ਕਿਉਂਕਿ ਬੜੇ ਸਾਰੇ ਲੋਕ ਕਹਿੰਦੇ ਨੇ ਕਿ ਦਰਿਆ ਦੇ ਵਿੱਚ ਜ਼ਮੀਨਾਂ ਨੇ, ਦਰਿਆ ਉੱਥੋਂ ਵਗ ਜਾਂਦਾ ਫਿਰ ਪਾਣੀ ਤਾਂ ਫਿਰ ਹੋਣੀ ਹੈ।
ਵੇਖੋ ਜੀ, ਇਹ ਸਾਡੇ ਜਿਹੜੀਆਂ ਪੁਰਖਿਆਂ ਦੀਆਂ, ਸਾਡੇ ਬਜ਼ੁਰਗਾਂ ਦੀਆਂ ਮਾਲਕੀ ਜ਼ਮੀਨਾਂ ਵਾ।
ਹੂੰ
ਇਹ ਕੋਈ ਵੀ ਦਰਿਆ ਦੀ ਆ ਬਿਆਸ ਦਰਿਆ ਦੀ ਆਪਣੀ ਮਾਲਕੀ ਜ਼ਮੀਨ ਨਹੀਂ ਹੈਗੀ। ਜਿਵੇਂ ਵਈਆਂ, ਨਦੀਆਂ, ਨਹਿਰਾਂ, ਖਾਲੇ ਜਿੰਨੇ ਵੀ ਆ, ਉਹ ਮਾਲਕੀ ਜ਼ਮੀਨਾਂ ਵਾ, ਉਹਨਾਂ ਦੀ ਆਪਣੀ ਜ਼ਮੀਨ ਆ।
ਹੂੰ ਹੂੰ
ਪਰ ਜਿਹੜੀ ਬਿਆਸ ਦਰਿਆ ਵਾ ਨਾ, ਇਹਦੀ ਕੋਈ ਵੀ ਆਪਣੀ ਮਾਲਕੀ ਜ਼ਮੀਨ ਨਹੀਂ ਹੈਗੀ। ਇਹ ਸਾਡੇ ਹੀ ਲੋਕਾਂ ਦੀਆਂ ਜ਼ਮੀਨਾਂ ਵਿੱਚੋਂ ਸਮਝਦੇ ਨਹੀਂ, ਇਹ ਸਾਡੀ ਮਾਲਕੀ ਜ਼ਮੀਨ ਵਾ, ਦਰਿਆ ਦੀ ਕੋਈ ਵੀ ਮਾਲਕੀ ਜ਼ਮੀਨ ਨਹੀਂ ਹੈਗੀ।
ਹੂੰ
ਦਰਿਆ ਦੀ ਆਪਣੀ ਕੋਈ ਮਾਲਕੀ ਜ਼ਮੀਨ ਨਹੀਂ ਹੈਗੀ।
ਠੀਕ ਹੈ, ਸਾਰੀਆਂ ਮਾਲਕੀ ਜ਼ਮੀਨਾਂ।
ਹਾਂਜੀ।
ਠੀਕ ਹੈ ਜੀ। ਤਾਂ ਇਹ ਰਿਸ਼ਪਾਲ ਸਿੰਘ ਨੇ। ਤਾਂ ਇਸ ਵੇਲੇ ਅਸੀਂ ਆਲੀ ਕਲਾਂ ਪਿੰਡ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਇਹ ਬੰਨ ਮਜ਼ਬੂਤ ਕੀਤੇ ਜਾ ਰਹੇ ਨੇ ਤਾਂ ਕਿ ਫਸਲਾਂ ਜਿਹੜੀਆਂ ਨੇ ਉਹ ਬਚਾਈਆਂ ਜਾ ਸਕਣ। ਤਾਂ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ, ਜਿਹੜੀ ਬੰਨਾਂ ਦੀ ਮਜ਼ਬੂਤੀ ਦੇ ਲਈ ਇਸ ਵੇਲੇ ਕੰਮ ਕਰ ਰਹੀਆਂ ਨੇ। ਦੇਖਦੇ ਰਹੋ ਹੈਸ਼ਟੈਗ ਪੰਜਾਬ।
ਵੀਡੀਓ ਦੇ ਵਿੱਚ ਆਪਾਂ ਨੇ ਦੇਖਿਆ ਤੇ ਸੁਣਿਆ, ਚੜ੍ਹਦੇ ਪੰਜਾਬ ਦੇ ਵਿੱਚ ਸੈਲਾਬ ਆ ਰਿਹਾ ਹੈ ਔਰ ਪੰਜਾਬੀ ਸਿੱਖ ਭਰਾ ਮਿਲ ਕੇ ਉਸ ਸੈਲਾਬ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਚੜ੍ਹਦੇ ਪੰਜਾਬ ਦੇ ਕਿਸਾਨਾਂ ਦੇ ਵਿੱਚ, ਚੜ੍ਹਦੇ ਪੰਜਾਬ ਦੇ ਸਿੱਖਾਂ ਸਰਦਾਰਾਂ ਦੇ ਵਿੱਚ ਇੱਕ ਯੂਨਿਟੀ ਦੇਖਣ ਨੂੰ ਮਿਲੀ ਹੈ। ਦੇਖੋ ਜੀ, ਲਹਿੰਦੇ ਪੰਜਾਬ ਦੇ ਵਿੱਚ ਵੀ ਸੈਲਾਬ ਆਇਆ ਹੈ, ਲੇਕਿਨ ਲਹਿੰਦੇ ਪੰਜਾਬ ਦੇ ਕਿਸਾਨਾਂ ਦੇ ਵਿੱਚ, ਲਹਿੰਦੇ ਪੰਜਾਬ ਦੇ ਪੰਜਾਬੀਆਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਯੂਨਿਟੀ ਹੈਗੀ ਨਹੀਂ ਹੈ। ਦੇਖੋ ਜੀ, ਚੜ੍ਹਦੇ ਪੰਜਾਬ ਦੇ ਵਿੱਚ ਅਗਰ ਮੁਸ਼ਕਲ ਦੀ ਘੜੀ ਆਈ ਹੈ ਤੇ ਸਾਰੇ ਪੰਜਾਬੀ ਕਿਸਾਨ ਜਿਹੜੇ ਨੇ ਇਕੱਠੇ ਹੋ ਕੇ ਉਸ ਆਫਤ ਦਾ ਮੁਕਾਬਲਾ ਕਰਨ ਦੇ ਨੇ, ਉਸ ਮੁਸ਼ਕਲ ਦੀ ਘੜੀ ਨੂੰ ਕੱਟਣ ਦੇ ਨੇ। ਲੇਕਿਨ ਲਹਿੰਦੇ ਪੰਜਾਬ ਦੇ ਵਿੱਚ ਇੰਜ ਬਿਲਕੁਲ ਨਹੀਂ ਹੈ। ਸਭ ਆਪਣੇ ਆਪਣੇ ਕੰਮਾਂ ਨੂੰ ਲੱਗੇ ਹੋਏ ਨੇ, ਕੋਈ ਕਿਸੇ ਦੀ ਮਦਦ ਨਹੀਂ ਕਰਨ ਦਿਆ, ਸੈਲਾਬ ਨੂੰ ਰੋਕਣ ਦੀ ਕਿਸੇ ਕਿਸਮ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਲੇਕਿਨ ਚੜ੍ਹਦੇ ਪੰਜਾਬ ਦੇ ਵਿੱਚ ਯੂਨਿਟੀ ਦੇਖ ਕੇ, ਏਕਤਾ ਦੇਖ ਕੇ ਬਹੁਤ ਵਧੀਆ ਲੱਗਾ ਹੈ। ਇੰਜ ਹੀ ਲਹਿੰਦੇ ਪੰਜਾਬ ਦੇ ਵਿੱਚ ਯੂਨਿਟੀ ਹੋਣੀ ਚਾਹੀਦੀ ਹੈ, ਏਕਤਾ ਹੋਣੀ ਚਾਹੀਦੀ ਹੈ। ਜਿਹੜੇ ਮੇਰੇ ਕਿਸਾਨ ਭਰਾ ਲਹਿੰਦੇ ਪੰਜਾਬ ਤੋਂ ਮੈਨੂੰ ਦੇਖਣ ਦੇ ਨੇ, ਮੇਰੀ ਉਹਨਾਂ ਅੱਗੇ ਬੇਨਤੀ ਹੈ ਕਿ ਚੜ੍ਹਦੇ ਪੰਜਾਬ ਵਾਲਿਆਂ ਦੀ ਏਕਤਾ ਦੇਖੋ, ਯੂਨਿਟੀ ਦੇਖੋ, ਜਿਸ ਤਰ੍ਹਾਂ ਉਹ ਏਕਤਾ ਦੇ ਨਾਲ, ਯੂਨਿਟੀ ਦੇ ਨਾਲ ਕੰਮ ਕਰਨ ਦੇ ਨੇ, ਲਹਿੰਦੇ ਪੰਜਾਬ ਵਾਲੇ ਵੀ ਇੰਜ ਹੀ ਏਕਤਾ ਦੇ ਨਾਲ, ਯੂਨਿਟੀ ਦੇ ਨਾਲ ਕੰਮ ਕਰਨ ਤਾਂ ਕਿ ਇਸ ਮੁਸ਼ਕਲ ਦੀ ਘੜੀ ਦੇ ਵਿੱਚੋਂ ਨਿਕਲਿਆ ਜਾ ਸਕੇ।
ਬਾਕੀ ਜੈਨੂਅਨ ਗੱਲ ਹੈ, ਬੜੇ ਹੀ ਦੁੱਖ ਦੀ ਗੱਲ ਹੈ, ਕਿਸਾਨ ਸਾਰਾ ਸਾਲ ਮਿਹਨਤ ਕਰਦੇ ਰਹਿੰਦੇ ਨੇ, ਲੇਕਿਨ ਜਦੋਂ ਇੰਜ ਦੇ ਹੜ੍ਹ ਆ ਜਾਂਦੇ ਨੇ, ਸੈਲਾਬ ਆ ਜਾਂਦੇ ਨੇ, ਫਲੱਡ ਆ ਜਾਂਦੇ ਨੇ, ਤੇ ਉਹਨਾਂ ਦੀਆਂ ਫਸਲਾਂ ਜਿਹੜੀਆਂ ਉਹ ਤਬਾਹ ਹੋ ਜਾਂਦੀਆਂ, ਉਹਨਾਂ ਦੇ ਸਾਲ ਭਰ ਦੀ ਮਿਹਨਤ ਜਿਹੜੀ ਹੈ ਉਹ ਸਾਰੀ ਖੂਹ ਖਾਤੇ ਪੈ ਜਾਂਦੀ ਹੈ। ਬਾਕੀ ਦੁੱਖ ਵਾਲੀ ਗੱਲ ਹੈ। ਵੀਡੀਓ ਦੇਖ ਕੇ ਜੋ ਮੈਨੂੰ ਲੱਗਦਾ ਸੀ ਮੈਂ ਆਪ ਜੀ ਨੂੰ ਦੱਸ ਦਿੱਤਾ ਹੈ, ਜੋ ਆਪ ਜੀ ਨੂੰ ਲੱਗਦਾ ਹੈ ਆਪ ਜੀ ਨੇ ਮੈਨੂੰ ਕਮੈਂਟ ਦੇ ਵਿੱਚ ਲਾਜ਼ਮੀ ਦੱਸਣਾ ਹੈ। ਤੇ ਇਸ ਮੇਰੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।